ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਸੇਲ ਕਰ ਰਹੇ ਆ। ਫੁੱਲ ਵੱਡੀ ਤੇ ਫੁੱਲ ਕੱਦ ਵਾਲੀ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਆ, ਤੁਸੀਂ ਦੱਸੋ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਕਰਨ ਸਿੰਘ, BPO Chhiniwal Kalan, district Barnala, ਤਹਿਸੀਲ ਬਰਨਾਲਾ, ਬਲਾਕ ਮਹਿਲ ਕਲਾਂ।
ਤੇ ਨੇੜੇ ਪਿੰਡ ਬਾਈ?
ਨੇੜੇ ਚੰਨਣਵਾਲ ਪੈਂਦਾ, ਇੱਧਰ ਮਹਿਲ ਕਲਾਂ ਪੈ ਜਾਂਦਾ 5 ਕਿਲੋਮੀਟਰ ਦੇ ਗਹਿਲ ਨੇੜੇ ਪੈ ਜਾਂਦਾ, ਕਲਾਲਾ ਨੇੜੇ ਪੈ ਜਾਂਦਾ ਜੀ।
ਠੀਕ ਹੈ ਵੀਰੇ। ਕੰਟੈਕਟ ਨੰਬਰ ਬੋਲ ਦਿਓ ਆਪਣਾ।
9855546135।
ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਮੱਝ ਦੇਖ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ ਮੱਝ ਹੈ ਜੀ।
ਕਿਹੜਾ ਸੂਆ ਬਾਈ ਸੂਈ ਆ?
ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ। ਕਦੋਂ ਸੂਈ ਹੈ ਬਾਈ ਇਹ?
ਇਹ ਹਫਤਾ ਹੋ ਗਿਆ ਜੀ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਮੇਲ ਕਾਫ ਆ ਜੀ।
ਬੱਚਾ ਬਾਈ ਇਹਦੇ ਮਗਰ ਕੀ ਆ ਗਿਆ? ਬੱਚਾ ਮੇਲ ਕਾਫ ਆ ਗਿਆ। ਬੱਚਾ ਬਹੁਤ ਚੰਗਾ ਪਾਇਆ ਨਾ ਬਾਈ।
ਇਹ ਸਰਕਾਰੀ ਟੀਕੇ ਦਾ ਬੱਚਾ ਜੀ, ਵਧੀਆ ਹੈਗਾ ਜੀ।
ਠੀਕ ਹੈ, ਚੰਗੇ ਟੀਕੇ ਦੇਈ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਕੁਆਲਿਟੀ ਦੱਸਦੀ ਆ ਬੱਚੇ ਦੀ, ਹਨਾ। ਸਹੀ ਗੱਲ ਆ। ਖੜਨੀ ਖੁੜਨੀ, ਬਾਕੀ ਕੱਦ ਕਾਠ ਬਹੁਤ ਆ ਗਿਆ ਬਾਈ, ਹਨਾ, ਜਿਵੇਂ ਥੋੜੇ ਦਿਨਾਂ ਦਾ ਹੈਗਾ।
ਹਾਂਜੀ।
ਤੇ ਬਾਈ ਕਿੰਨਾ ਬੋਲਾ ਜਾਂ ਮੈਂ ਦੁੱਧ ਕਹਦੇ ਆ ਵੀ ਹਾਜ਼ਰ ਹੈ ਇਹਦੇ ਥੱਲੇ ਹੁਣ?
12 ਕਿਲੋ ਬੋਲਾ ਬਈ, ਜਦ ਮੈਂ ਦੁੱਧ ਮੰਨ ਲਓ ਹਫਤਾ ਹੋ ਗਿਆ ਸੂਈ ਨੂੰ, ਤਿਆਰ ਆ ਹੁਣ ਜੀ।
ਠੀਕ ਹੈ। ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰਨੀ।
ਚਾਹੇ ਚਾਰ ਟਾਈਮ ਚੋ ਕੇ ਲੈ ਕੇ ਜਾਏ ਬਈ, ਤਸੱਲੀ ਕਰਾ ਕੇ ਬੰਦੇ ਦੀ ਦੇਵਾਂਗੇ।
ਠੀਕ ਹੈ। ਬਾਈ ਕਹਿੰਦਾ ਤਸੱਲੀ ਕਰਾ ਕੇ ਦੇਵਾਂਗੇ, ਕੋਈ ਆਪਾਂ ਨੂੰ ਦਿੱਕਤ ਹੀ ਨਹੀਂਗੀ। ਤੇ ਕਿੰਨਾ ਕੁ ਦੁੱਧ ਬਾਈ ਇਹਨੇ ਪਿਛਲੇ ਸੂਏ ਕੱਢਿਆ ਹੈਗਾ?
ਇਹ 16 ਲੀਟਰ ਦੁੱਧ ਕੱਢ ਦੂ ਜੀ, 15-16 ਲੀਟਰ ਕੱਢ ਦਿੰਦੀ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ, ਸਾਊ ਸੀਲ ਆ।
ਊਂ ਸਾਊ ਸੀਲ ਆ। ਤੇ ਕਿੰਨਾ ਕੁ ਟਾਈਮ ਦੁੱਧ ਦਿੰਦੀ ਆ?
ਇਹ ਦੁੱਧ ਦੇ ਦਿੰਦੀ ਆ ਜਾਂ 6 ਮਹੀਨੇ ਤੱਕ ਦੇ ਦਿੰਦੀ ਆ ਜੀ ਗੱਭਣ ਦੇ।
ਠੀਕ ਹੈ ਬਾਈ।
ਹਾਂਜੀ,
ਬਾਕੀ ਕੱਦ ਆਪਾਂ ਚੈੱਕ ਕਰਵਾ ਨੇ ਮਾੜਾ ਜਿਹਾ ਜਾਇਓ ਬਾਈ, ਆਪਾਂ ਕੱਦ ਵੀ ਚੈੱਕ ਕਰਵਾ ਦਈਏ। ਕਈ ਵਾਰ ਵੀਰਾਂ ਨੂੰ ਹੁੰਦਾ ਵੀ ਛੋਟੀ ਨਾ ਹੋਵੇ ਹਨਾ। ਤੇ ਕੱਦ ਕਾਠ ਬਾਈ ਚੈੱਕ ਕਰ ਸਕਦਾ।
ਲਓ ਜੀ।
ਕਿੰਨਾ ਕੱਦ ਆ ਬਾਈ ਤੁਹਾਡਾ?
ਮੇਰਾ 5 ਫੁੱਟ 11 ਇੰਚ ਕੱਦ ਆ ਜੀ।
5 ਫੁੱਟ 11 ਇੰਚ ਤੇ ਤੇਰੇ ਬਰੋਬਰ ਹੀ ਜਾਂਦੀ ਆ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਬਾਈ ਦੇ ਬਰੋਬਰ ਜਾਂਦੀ ਆ। ਬਾਕੀ ਵੇਲ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ, ਫੁੱਲ ਕੱਦ ਆ ਤੇ ਫੁੱਲ ਹੀ ਵੇਲ ਆ ਗਈ। ਲੇਵਾ ਚੈੱਕ ਕਰ ਲਓ ਬਾਈ, ਟਾਈਟ ਲੇਵੇ ਦੀ ਆ ਗਈ ਕਰਮਾਂ ਵਾਲੀ। ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਹੋ ਸਕੇ ਥੋੜਾ ਜਿਹਾ ਆਪਣੇ ਕੈਮਰੇ ਤੋਂ ਜਾ ਕੇ ਤੇ ਖੋਲਿਓ ਬਾਈ, ਤੋਰੇ ਮਾੜੀ ਜਿਹੀ ਖੋਲ ਕੇ ਨੇ। ਸੂਈ ਸਵਾਈ ਆ ਬਈ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਆ ਗਿਆ ਕੱਟਾ। ਕੱਟਾ ਵੀ ਬਾਈ ਨੇ ਦੱਸਿਆ ਚੰਗੇ ਸੀਮਨ ਦਾ। ਬਾਈ ਸੀਮਨ ਦਾ ਤਾਂ ਨਹੀਂ ਪਤਾ ਜਿਹੜੇ ਦਾ ਹੈ।
ਨਹੀਂ ਬਾਈ, ਸੀਮਨ ਦਾ ਨਹੀਂ ਪਤਾ।
ਤੇ ਬਾਕੀ ਬਾਈ ਲੰਮੀ ਲੰਮੀ ਦੇਖ ਸਕਦੇ ਹੋ, ਸਿੰਗਾਂ ਦੀ ਜਿਹੜੀ ਕੁਆਲਿਟੀ ਹੈ ਬਹੁਤ ਚੰਗੀ ਆ। ਨਾਲੋਂ ਇਹਦਾ ਸਿੰਗ ਮੁੜਿਆ, ਬਹੁਤ ਸੋਹਣਾ ਸਿੰਗ ਆ। ਥੋੜਾ ਜਿਹਾ ਮੇਰੇ ਕੈਮਰੇ ਤੋਂ ਵੀ ਜੱਕਦੀ ਆ ਤੇ ਡਰ ਹੁੰਦਾ ਹੀ ਆ, ਕਿਉਂਕਿ ਮੱਝਾਂ ਥੋੜਾ ਜ਼ਿਆਦਾ ਡਰਦੀਆਂ ਹੁੰਦੀਆਂ। ਬਾਕੀ ਥਣ ਥਣ ਆਪਾਂ ਚੈੱਕ ਕਰਵਾਉਣ ਲੈ, ਚੈੱਕ ਕਰ ਸਕਦੇ ਹੋ ਬਾਈ। ਥਣਾਂ ਦਾ ਜਿਹੜਾ ਗੈਪ ਗੂਪ ਆ, ਨਾੜਾਂ ਨੂੜਾਂ ਲੇਵੇ ਤੇ ਬਹੁਤ ਚੰਗੀਆਂ। ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੋਣ ਪੂਰੀ ਪੋਲੀ ਧਾਰ ਆ ਬਈ, ਐ ਗੰਨੇ ਵਾਂਗੂ ਪੈਂਦੀ ਆ।
ਠੀਕ ਆ, ਐ ਲੰਮੀ ਤੋਰ ਲਓ ਬਾਈ, ਇੱਧਰ ਨੂੰ ਮਾੜੀ ਉੱਥੋਂ ਮੋੜ ਲਿਆ। ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ ਆ ਗਿਆ। ਬਾਕੀ ਪਿੱਠ ਪੁੜੇ ਦੀ ਚੌੜਾਈ, ਚਮਕ ਦਮਕ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ। ਸੂਆ ਸਾ ਦਾ ਨਹੀਂ ਮੰਨਿਆ ਹਨਾ ਬਾਈ।
ਸੂਆ ਸਾ ਵੀ ਨਹੀਂ ਮੰਨਿਆ ਨਾ ਬਾਈ?
ਨਹੀਂ ਨਹੀਂ ਬਾਈ, ਸੂਆ ਸਾ ਨਹੀਂ ਮੰਨਿਆ।
ਜਿਵੇਂ ਅਗਲਾ ਕਹਿ ਦਿੰਦਾ ਹੁੰਦਾ ਵੀ ਮੰਜਾ ਢਹਿੰਦਾ, ਅਸਲ ਵਿੱਚ ਢਹਿੰਦਾ ਯਾਰ ਹਨਾ। ਕਿਆ ਬਾਤ ਆ ਬਾਈ, ਲੈ ਚੈੱਕ ਕਰ ਸਕਦਾ ਇਧਰੋਂ ਵੀ ਥਣਾਂ ਥਣਾਂ ਦਾ ਸਾਈਜ਼ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਬਾਈ ਜੀ, ਇਹਦਾ ਮੁੱਲ ਕੀ ਰਹੂਗਾ?
ਮੁੱਲ ਬਾਈ ਮੰਗਦੇ ਤਾਂ 1.80 ਆ ਬਾਈ।
1,80,000 ਰੁਪਇਆ।
ਹਾਂ ਬਾਈ।
ਹੋ ਜੂ ਥੋੜਾ ਘਣਾ ਮਾਨ?
ਹਾਂ ਬਾਈ, ਮੌਕੇ ਤੇ ਥੋੜਾ ਘਣਾ ਮਾਨ ਤਾਨ ਹੀ ਹੋਊ ਬਾਈ, ਬਾਹਲਾ ਨਹੀਂ ਹੁੰਦਾ।
ਠੀਕ ਹੈ ਵੀਰੇ, 1,80,000 ਰੁਪਇਆ ਵੀਰ ਕਹਿੰਦੇ ਬਾਈ ਇਹਦਾ ਮੁੱਲ ਆ। ਬਾਕੀ ਥੋੜਾ ਘਣਾ ਮਾਨ ਤਾਨ ਹੀ ਹੋਊਗਾ। ਪਹਿਲਾਂ ਹੀ ਬਾਈ ਕਹਿੰਦਾ ਬਾਹਲਾ ਆਪਾਂ ਮੁੱਲ ਨਹੀਂ ਕਰਿਆ, ਮਾਨ ਤਾਨ ਜ਼ਰੂਰ ਕਰ ਦਾਂਗੇ। ਬਾਕੀ ਲੈ ਨਾੜਾਂ ਨੂੜਾਂ ਦੇਖ ਸਕਦੇ ਹੋ, ਬਹੁਤ ਚੰਗੀਆਂ ਆ ਗਈਆਂ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੱਝ ਪਸੰਦ ਆਵੇ ਤਾਂ ਵੀਰ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ। ਤੇ ਜੇ ਲੇਵੇ ਦੀ ਗੱਲ ਕਰੀਏ ਤਾਂ ਬਾਈ ਲੇਵਾ ਜਮਾ ਮੈਂ ਕਹਿੰਦਾ ਗਾਂ ਵਰਗਾ ਆ ਗਿਆ ਨਾ ਟਾਇਟ।
ਹਾਂ ਬਾਈ, ਪੂਰਾ ਵਧੀਆ ਲੇਵਾ ਬਾਈ, ਧਾਰ ਧੂਰ ਪੂਰੀ ਪੋਲੀ ਐ, ਨਹੀਂ ਵੀ ਉਹ ਨਹੀਂ ਹੈਗਾ।
ਜਿਵੇਂ ਮਰਜ਼ੀ ਚੋਈ।
ਹਾਂ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਹੈ ਵੀਰੇ।